ਸਾਡੇ ਜਿਹੜੇ ਵੱਡੇ ਸੀ ਨਾ, ਸਾਡੇ ਵੱਡੇ ਆਏ ਇੱਥੇ ਮਤਲਬ ਮੁਜ਼ੱਫਰਨਗਰ ਤੋਂ। ਫਿਰ ਉਦੋਂ ਤੋਂ ਅਸੀਂ ਇੱਥੇ ਬੈਠੇ, ਜਦੋਂ ਲਾਹੌਰ ਪਾਕਿਸਤਾਨ ਨਹੀਂ ਬਣਿਆ, ਉਦੋਂ ਤੋਂ ਫਿਰ ਅਸੀਂ ਇੱਥੇ ਬੈਠੇ।
ਠੀਕ ਹੈ। ਇੱਥੇ ਐਸੇ ਕੰਮ ਦੇ ਵਿੱਚ ਹੀ?
ਨਹੀਂ, ਪਹਿਲਾਂ ਸਾਡਾ ਕੱਚੇ ਚਮੜੇ ਦਾ ਕੰਮ ਹੁੰਦਾ ਸੀ।
ਠੀਕ ਹੈ ਜੀ।
ਰੰਗਾਈ ਕਰਕੇ ਲਾਹੌਰ ਜਾਂਦਾ ਸੀ ਮਾਲ, ਪਾਕਿਸਤਾਨ ਲਾਹੌਰ।
ਠੀਕ ਹੈ।
ਉਦੋਂ ਬਾਰਡਰ ਹਿੰਦੁਸਤਾਨ ਨਹੀਂ ਬਣਿਆ, 47 ਤੋਂ ਪਹਿਲੇ ਦੀ ਗੱਲ ਹੈ।
ਠੀਕ ਹੈ।
ਹੁਣ ਤੇ ਸਾਡੇ ਜਿਹੜੇ ਵੱਡੇ ਵੁੱਡੇ ਹੈਗੇ, ਉਹ ਪੂਰੇ ਪਾਰੇ ਹੋ ਗਏ ਸੀ, ਬਸ ਦੁਕਾਨਾਂ ਬੰਦ ਕਰ।
ਆ ਵੀਰ ਜੀ ਦੀ ਦੁਕਾਨ ਹੈ ਇੱਥੇ, ਸ੍ਰੀ ਗੁਰੂ ਰਵਿਦਾਸ ਚਰਨ ਛੋਹ ਅਸਥਾਨ, ਪਿੰਡ ਡੰਡੇ, ਅਟਾਰੀ ਦੇ ਲਾਗੇ। ਸੋ ਆ ਵੀਰ ਜੀ ਦਾ ਨੰਬਰ ਆ। ਬਹੁਤ ਸੋਹਣੀਆਂ ਜੁੱਤੀਆਂ ਬਣਾ ਰਹੇ ਨੇ ਇੱਥੇ, ਪਿਓਰ ਚਮੜੇ ਦੀਆਂ। ਸੋ ਮੇਰੇ ਵੀਰ, ਜਿਸ ਨੇ ਵੀ ਜੁੱਤੀ ਲੈਣੀ ਹੋਵੇ ਤੇ ਇਸ ਨੰਬਰ ਤੇ ਕੰਟੈਕਟ ਕਰਕੇ ਵੀਰ ਜੀ ਦੇ ਕੋਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਅਟਾਰੀ, ਅਟਾਰੀ ਦੇ ਕੋਲ ਡੰਡੇ ਆ ਕੇ ਜੁੱਤੀ ਲੈ ਸਕਦਾ ਹੈ ਜੀ।
ਅਟਾਰੀ ਬਾਰਡਰ।
ਅਟਾਰੀ ਬਾਰਡਰ ਦੇ ਕੋਲ ਹੈ ਜੀ।